ਲਓ ਜੀ, ਇਹਨਾਂ ਨੇ ਵਿੱਚ ਰੋੜੀ ਪਾਤੀ ਹੈ ਤੇ ਮਿਸਤਰੀ ਅੱਜ ਪਤਾ ਨਹੀਂ ਕਿੱਥੇ ਤੁਰ ਗਏ ਸਾਡੇ। ਗਰਮੀ ਲੱਗ ਹੈ।
ਜਿਵੇਂ ਰੱਖਦੇ ਨੇ ਇਹ ਆਹ ਤਾਂ ਇੱਧਰ ਦਸ ਵੀਹ ਆ ਗਿਆ, ਆਹ ਤਿੰਨ ਚਾਰ ਆ ਗਿਆ।
ਲੋ, ਦਮੂ ਨੂੰ ਫਰੰਟ ਦੇ ਵਿਚਾਰੇ ਨੂੰ ਟੈਨਸ਼ਨ ਹੈ ਕਿ ਫਰੰਟ ਘੱਟ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਹੈ।
ਜੇ ਇੱਕੀ ਫੁੱਟ ਨਾ ਹੋਇਆ ਨਾ ਪਾਪਾ ਨੂੰ ਤਾਂ ਫਿਰ ਮੈਂ ਨਹੀਂ ਜਾਂਦੀ।
ਤੇ ਮੈਂ ਵਲੌਗ ਸ਼ੁਰੂ ਕਰਤਾ ਜੀ ਨਵਾਂ, ਤੇ ਇੱਧਰ ਦਮਨ ਵਿਚਾਰੇ ਨੂੰ ਯਕੀਨ ਨਹੀਂ ਹੈਗਾ। ਮੈਂ ਫੜਦੀ ਆ। ਦਮੂ ਕਹਿੰਦੀ ਕਿ ਇੱਕੀ ਫੁੱਟ ਫਰੰਟ ਜੇ ਨਾ ਹੋਇਆ ਫਿਰ ਮੈਂ ਪਾਪਾ ਨੂੰ ਨਹੀਂ ਛੱਡਦੀ। ਫਿਰ ਕੀ ਕਹਿਣਾ ਪਾਪਾ ਨੂੰ? ਲਿਆ ਮੈਨੂੰ ਫੜਾ। ਲੈ, ਇੱਕੀ ਫੁੱਟ ਦਾ ਪਤਾ ਕਿੱਥੋਂ ਹੋਣਾ? ਉਹ ਓਹੋ, ਲੈ ਕੇ ਚੱਲ, ਲੈ ਕੇ ਚੱਲ। ਜਿੱਥੇ ਉਹ ਉੱਥੋਂ ਉੱਥੋਂ ਇੱਧਰ ਹੋ ਨਾ ਉਸ ਪਾਸੇ, ਇੱਥੋਂ ਟੋਏ 'ਚ ਵਿੱਚ ਵੜੇਗਾ। ਚੱਲ। ਲਓ ਜੀ, ਦਮੂ ਦੱਸਣ ਲੱਗੀ ਹੁਣ। ਉਹ ਇੱਟਾਂ ਤੋਂ ਉਰਲੇ ਪਾਸੇ ਰੱਖਣਾ, ਪਰਲੇ ਪਾਸੇ ਸਾਂਝੀ ਵੱਟ ਹੈ ਉਧਰ ਦੂਜੇ ਆਪਣੇ। ਖੜ ਜਾ ਇੱਕ ਮਿੰਟ, ਖੜ ਜਾ। ਲੈ ਮੈਂ ਇਧਰੋਂ ਲਾਤਾ ਹੁਣ ਦਮੂ। ਹਾਂ, ਕਿੰਨਾ ਹੈ? ਦਮੂ ਮਿਸਤਰੀ ਬਣਿਆ ਹੋਇਆ। ਫੇਰ ਉਹ ਬਸ ਇੱਕ ਫੁੱਟ ਛੱਡ ਦੇਣਾ ਉਧਰ, ਕਿਉਂਕਿ ਸਾਂਝੀ ਵੱਟ ਆਪਣੀ ਉਹਨਾਂ ਨਾਲ। ਠੀਕ ਹੈ ਨਾ? ਇੱਕੀ ਫੁੱਟ ਯਕੀਨ ਹੋ ਗਿਆ। ਕਿੱਧਰ ਤੁਰ ਗਏ ਨੇ ਮਿਸਤਰੀ ਦਮੂ? ਹੈਂ, ਨਾ ਉਹਨਾਂ ਨੇ ਚਾਹ ਪੀਤੀ ਦੋ ਵਜੇ ਵਾਲੀ, ਕਿ ਪਤਾ ਨਹੀਂ ਜ਼ਿਆਦਾ ਕੰਮ ਨਹੀਂ ਸੀ ਹੈਗਾ ਤਾਂ ਕਰਕੇ। ਕੈਂਪਰ ਵੀ ਆ ਪਿਆ, ਹਜੇ ਬਜਰੀ ਆਉਣੀ ਹੈ ਨਾ। ਆ ਪਿਆ ਕੈਂਪਰ, ਗਲਾਸ ਆ ਪਏ ਨੇ। ਜੱਗ ਪਤਾ ਨਹੀਂ ਕਿੱਥੇ ਰੱਖ ਗਏ ਚਾਹ ਪੀ ਕੇ। ਮੈਂ ਕਿਹਾ ਜੱਗ ਪਤਾ ਨਹੀਂ ਕਿੱਥੇ ਰੱਖ ਗਏ ਨੇ ਚਾਹ ਪੀ ਕੇ।
ਹੈ ਆਪਣਾ ਕੈਂਪਰ ਕਿੰਨੇ ਦਿਨਾਂ ਬਾਅਦ।
ਹਾਂ, ਕੈਂਪਰ ਕੱਢਿਆ ਅੱਜ ਕਿੰਨੇ ਦਿਨਾਂ ਬਾਅਦ। ਮੈਂ ਜੱਗ ਹੈਂ
ਕਿਉਂ ਕੈਂਟ ਵਾਲਾ ਨਾ ਇਹ ਕੈਂਟ ਵਾਲਾ।
ਕੈਂਟ ਚ ਲਿਆਂਦਾ ਸੀ ਗੁਰਜੀਤ ਵੀਰੇ ਹੋਰਾਂ ਕੋਲ ਨਾ।
ਹੂੰ ਹਾਂ,
ਆ ਵੇਖ, ਜੱਗ ਵੀ ਪਤਾ ਨਹੀਂ ਕਿੱਥੇ ਰੱਖ ਗਏ ਚਾਹ ਵਾਲਾ।
ਇੱਥੇ ਮੈਂ ਸੱਪ ਸੀਗਾ ਉਦਣ।
ਉਹ ਸੱਪ ਸੁੱਪ ਸੱਪ ਭੱਜਣੇ ਵਿੱਚ ਹੀ ਦੱਬੇ ਜਾਣੇ ਸਾਰੇ। ਦੇਖੀ ਮਿਸਤਰੀ ਚੰਗੇ ਨੀ, ਸਾਰਾ ਕੁਝ ਸੁੱਟ ਕੇ ਤੇ ਆਪ ਫਿਰ ਕਿੱਥੇ ਤੁਰ ਗਏ ਨੇ। ਕਹੀ ਵੀ ਪਈ ਹੈ, ਭਾਵੇਂ ਕਹੀ ਕੋਈ ਲੈ ਜਾ ਚੱਕ ਕੇ। ਆ ਵੀ ਪਿਆ ਦਮੂਸਾ,
ਤਮੂਸਾ
ਦਮੂਸਾ ਇਹਨੂੰ ਉੱਧਰ ਹੈ। ਜਾਂ ਰੋਟੀ ਖਾਣ ਤੁਰ ਗਏ ਨੇ। ਪਾਪਾ ਨੂੰ ਕਹਿੰਦੇ ਫੋਨ ਕਰਕੇ ਪੁੱਛਣਾ ਕਿ ਚਾਹ ਬਾਰੇ ਦੱਸਿਆ ਹੀ ਨਹੀਂ। ਕਹਿਣਗੇ ਚੰਗੇ ਲੱਗੇ ਆ, ਸਾਨੂੰ ਚਾਹ ਵੀ ਨਹੀਂ ਪੁੱਛੀ ਤੇ ਹੈ ਹੀ ਨਹੀਂ, ਚਾਹ ਕੀ ਦੇਣੀ ਸੀ। ਉਹ ਮਿੱਟੀ ਦਾ ਪਾਣੀ। ਚਲੋ ਜੀ, ਦੇਖਦੇ ਆ ਮਿਸਤਰੀ ਕਦੋਂ ਆਉਂਦੇ, ਫਿਰ ਚਾਹ ਬਣਾਉਂਦੇ ਆ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਠੀਕ ਹੈ, ਵਲੌਗ ਹੁਣ ਕੰਟੀਨਿਊ ਕੰਟੀਨਿਊ ਆਉਣਗੇ, ਸਟਾਰਟ ਸਟੂਟ ਕਰਨ ਦਾ ਟਾਈਮ ਹੈ ਨਹੀਂ। ਚੱਲ ਪੁੱਤ,
ਐਂ ਆ ਗਈ ਮੈਂ ਡਰੈਸ ਸਮੇਤ, ਜਰਾਬਾਂ ਸਮੇਤ।
ਜਰਾਬਾਂ ਤੇ ਆ ਗਿਆ ਮਿਸਤਰੀ।
ਇੱਧਰ ਬਾਥਰੂਮ ਬਣ ਡਿਆ ਸਾਡਾ।
ਕਿੱਥੇ?
ਆ ਵੇਖ, ਇੱਥੇ ਬਾਥਰੂਮ ਬਣ ਡਿਆ।
ਇੱਥੇ ਆ ਇੱਥੇ।
ਹੋਰ ਉਹ ਆ ਵੇਖ,
ਅੱਛਾ ਹਾਂ, ਠੀਕ ਹੈ ਠੀਕ ਹੈ।
ਮਿੱਟੀ ਨਾਲ ਹੀ ਮਾਂਜਦੇ ਨੇ ਗਲਾਸ ਦਮਨ ਸਾਰੇ।
ਆਹੋ।
ਤੇ ਇੱਧਰ ਲਿਆ। ਪਾਣੀ ਪੀਣਾ ਈ?
ਕੀ?
ਪਾਣੀ ਪੀਣਾ ਕਿ ਰੋਟੀ ਖਾਣੀ ਹੈ?
ਪਾਣੀ ਦੇ ਦੋ ਬਸ।
ਸਿੰਪਲ
ਸਿੰਪਲ।
ਦਮੂਗਾ ਲੈ ਲੈ ਪੁੱਤਰ ਬੋਤਲ ਮੈਂ।
ਦਿਨ ਲੈਣੀ ਆ।
ਚਮਚੇ ਨਾਲ ਘੋਲਣਾ।
ਇਧਰੋਂ ਆਹ ਵਾਲੇ ਪਾਸੇ ਤੋਂ ਘੁੰਮ।
ਦਮਨ ਨੂੰ ਮੈਂ ਲਾਇਆ, ਮੈਂ ਕੌਫੀ ਘੋਲ, ਮੇਰਾ ਸਿਰ ਦੁਖਣ ਡਿਆ, ਮੈਂ ਕੌਫੀ ਪੀਣੀ। ਬੀਪੀ ਭਾਵੇਂ ਵਧਿਆ ਹੋਏ, ਬੀਪੀ ਵਧੇ ਤੇ ਬੀਪੀ ਵਧੇ ਤੇ ਕੌਫੀ ਮਾੜੀ ਏ।
ਬੀਪੀ ਵਧਿਆ ਤੁਹਾਡਾ?
ਨਹੀਂ ਵਧਿਆ ਤੈਨੂੰ?
ਬੀਪੀ ਵਧਿਆ ਮੈਂ ਕਿਹਾ ਤੁਹਾਡਾ।
ਤੇਰਾ ਮੂੰਹ ਹੀ ਨਹੀਂ ਆ ਰਿਹਾ ਵੀਡੀਓ 'ਚ। ਬੀਪੀ ਵਧਿਆ ਤਾਂ ਹੀ, ਬੀਪੀ ਵਧੇ ਵਾਸਤੇ ਤਾਂ ਮਾੜੀ ਹੈ ਫਿਰ ਕੌਫੀ। ਮਿਸਤਰੀ ਪਤਾ ਨਹੀਂ ਕਿੱਧਰ ਭੱਜ ਗਏ ਨੇ, ਉਤਰੇ ਆਏ ਨਹੀਂ ਹੈਗੇ।
ਉਹਦੇ ਪੈਰ ਤੇ ਸਾਈ ਕਿੱਥੇ ਮਿਸਤਰੀ ਤਾਂ ਮੈਨੂੰ ਦਿਖ ਦਿਖ ਨਹੀਂ ਰਹੇ ਕਿਤੇ।
ਪਾਸੇ ਹੋ ਭਰਾ, ਤੈਨੂੰ ਨਹੀਂ ਦਿਸਣਾ।
ਕਿੱਥੇ ਆ ਮਿਸਤਰੀ? ਅੱਛਾ।
ਅੰਕਲ ਜੀ।
ਮੈਂ ਅੰਕਲ ਜੀ ਅੰਦਰ ਮੰਮੀ।
ਚਲ ਜੋ ਵੀਰਾ ਵੀਰਾ।
ਅੰਕਲ ਜੀ, ਚਾਹ ਪਾਣੀ ਫੜਾ ਦਈਏ?
ਇਹ ਵੀ ਪੁੱਛੀ ਕਿੰਨੇ ਜਾਣੇ ਨੇ।
ਕਿੰਨੇ ਜਾਣੇ ਹੋ? ਦੋ ਜਾਣੇ ਨੇ।
ਓਏ ਸੇਵੀਆਂ ਬਣਾ ਨਮਕੀਨ। ਨੀਕ ਦਮੂ, ਸੇਵੀਆਂ ਬਣਾ ਨਮਕੀਨ ਵਾਲੀਆਂ।
ਹੂੰ। ਹਾਂ, ਬਣਾ ਦੋ।
ਹੈ ਪੱਕੀ ਗੱਲ ਨਾ?
ਬਣਾ ਦੋ। ਪੱਕੀ ਗੱਲ ਹੈ।
ਖਾ ਲੋਗੇ ਨਾ?
ਹਾਂਜੀ, ਖਾ ਲਾਂਗੇ।
ਦੂਜੇ ਨੂੰ ਬੁਲਾ।
ਆ ਸੀਗਾ ਦੂਜਾ।
ਛੋਟੇ ਛੋਟਾ ਤਾਂ ਉਹਨੇ ਤਾਂ ਖਾ ਜਾਣਾ, ਜੋ ਮਰਜ਼ੀ ਉਹਨੂੰ ਅੱਗ ਸਵਾਹ ਬਣਾ ਦੋ।
ਆਦੀ ਸੇਵੀਆਂ
ਦੋ ਜਾਣੇ ਨੇ ਮਿਸਤਰੀ ਬਸ।
ਹੂੰ।
ਹੈ ਨੀ ਤੂੰ ਬਣਾਵਾਂ
ਇਹ ਕਿਹੋ ਜਿਹੀ ਬਣਨੀ ਆ?
ਲੈ ਕੇ ਆਏ ਜਿਹੇ ਜਿਹੇ ਬਣਦੇ ਹੁੰਦੇ ਨੇ।
ਪਾਣਾ ਕੀ ਹੈ ਇਹਦੇ ਚ?
ਪਾਣਾ ਚ
ਆਲੂ ਪਿਆਜ਼ ਹੀ, ਹੋਰ ਕੀ ਆ?
ਬੋਕ ਦੀਆਂ ਟੰਗਾਂ।
ਬੋਕ ਦੀਆਂ ਟੰਗਾਂ ਪਾ ਕੇ ਵਧੀਆ ਨਹੀਂ ਨਾ ਬਣਨੀਆਂ।
ਲੈ ਆਲੂ ਪਿਆਜ਼ ਪਾਉਣਾ, ਹੋਰ ਇਹ ਚ ਕੀ ਪੈਂਦਾ?
ਹੋਰ ਫਿਰ ਕਿਉਂ, ਕਿੰਨਾ ਕੁਛ ਪੈਂਦਾ ਇਹ ਚ।
ਕੀ ਪੈਂਦਾ ਏ?
ਛੋਲੇ,
ਜਾ ਲਿਆ ਫਿਰ, ਜਾ ਭੱਜ ਸਾਈਕਲ ਦੁਕਾਨ ਤੇ ਜਾ ਕੇ।
ਟਮਾਟਰ ਪੈਂਦੇ ਨੇ।
ਉਧਰ ਸੇਵੀਆਂ ਜਿਹੀਆਂ ਵਧੀਆ ਬਣ ਜਾਣਗੀਆਂ ਨਮਕੀਨ।
ਹੈਂ?
ਸੇਵੀਆਂ ਜਿਹੀਆਂ ਵਧੀਆ ਬਣ ਜਾਣਗੀਆਂ ਨਮਕੀਨ।
ਚਮਚੇ ਨਾਲ ਘੋਲਣ ਡਈ, ਮਿੰਟ ਲੱਗਿਆ।
ਬੱਚੇ ਖਾ ਲੈਣਗੇ ਨਾ, ਮਿੱਠਾ ਤਾਂ ਖਾਂਦੇ ਨਹੀਂ ਹੈਗੇ।
ਇਹਦੀ ਚਾਰਜ ਵੀ ਲਾਣਾ ਹੈ ਪੁੱਤ, ਬੈਟਰੀ ਡਾਊਨ ਹੈ ਇਹਦੀ।
ਤਿੰਨ ਬੋਰਡ ਨੇ ਦਬੋ।
ਤਿੰਨ ਮੋਡ ਕਿੱਥੇ ਨੇ? ਹਾਂ, ਹੁਣ ਠੀਕ ਹੈ। ਆਪਣੇ ਵੱਲ ਤਾਂ ਡਾਊਨ ਹੋਈ ਪਈ ਸੀ, ਕੱਲ ਲਾਈ ਮੈਂ ਚਾਰਜ।
ਅੱਛਾ।
ਭੱਜ ਕੇ ਮਿਸਤਰੀਆਂ ਨੂੰ ਚਾਹ ਦੇ ਕੇ ਆ, ਢਾਈ ਵਜੇ ਆਏ ਨੇ, ਦੋ ਵਜੇ ਚਾਹ ਕੇ ਆਏ, ਫਿਰ ਤਿੰਨ ਵਜੇ ਆਏ ਨੇ। ਲੈ ਦੱਸ।
ਇਹ ਵਧੀਆ ਹੋ ਜਾਣੀ।
ਪੱਗ ਕਿਹੜੀ ਬੰਨੇਗਾ? ਪਰਨਾ ਲਾਲ ਪਾਵਾਂ ਤੈਨੂੰ ਨੰਦਾ ਦਾ ਪੈਣਾ,
ਲਾਲ।
ਉੱਤੇ ਕਲਗੀ ਲਾ ਦੀ।
ਤੇਰੇ ਮੂੰਹ ਤੇਰਾ।
ਨੰਦਾ ਦਾ ਪੈਣਾ ਹੀ ਚਲੋ ਸੇਵੀਆਂ ਕੱਢਾਂ ਵਿੱਚੋਂ ਮਾੜੀ ਮੈਂ ਬੰਨਿਆ ਕਰਾਂ।
ਕੀ
ਇੱਕ ਫਿਰ ਹੋਰ ਕੁਝ ਹੈ ਨਹੀਂ, ਹੁਣ ਕੀ ਕਰਾਂ, ਜਵਾਕਾਂ ਨੂੰ ਤਾਂ ਕੁਝ ਖਾਣਾ ਹੀ।
ਤੁਮ ਤਾਂ ਚਾਹ ਤਾਂ ਨਹੀਂ ਨਾ ਪੀਣੀ?
ਨਹੀਂ ਮੰਮਾ।
ਆ ਚਾਹ ਫੜ ਲਓ ਜੀ।
ਲੰਘ ਜੂ ਨਾ
ਲੰਘ ਜੂ ਯਾਰ।
ਸ਼ਾਰਟਕਟ।
ਬਸ
ਜ਼ਿਆਦਾ ਪੀਂਦੇ ਨੇ ਉਹ, ਕੰਮ ਕਰਦੇ ਨੇ ਉਹ, ਤੁਹਾਡੇ ਵਾਂਗੂ ਵਿਹਲੇ ਥੋੜੀ ਨੇ।
ਨੀਤ ਵਾਂਗੂ।
ਆ ਫੜਿਓ।
ਆਵਾਜ਼ ਤਾਂ ਮਾਰ ਕੇ ਮਿਸਤਰੀ ਵੀਰੇ ਐ ਕਹਿ ਤਾਂ ਸੁਣਦੇ ਨੇ।
ਅਬੂ।
ਫਿਰ ਹੁਣ ਪਤਾ ਕੀ ਕਿੰਨੇ ਲੱਗੇ ਨੇ, ਕਿਹਨੂੰ ਆਵਾਜ਼ ਮਾਰਾਂ ਪਤਾ?
ਦੋ ਹੀ ਨੇ, ਦੋ ਹੀ ਨੇ, ਦੋ ਜਾਣੇ ਨੇ ਬਸ।
ਫੜ ਲਓ ਜੀ।
ਦੋ ਜਾਣੇ ਨੇ ਬਸ।
ਧਿਆਨ ਨਾਲ, ਧਿਆਨ ਨਾਲ। ਇੱਕ ਆ
ਮੈਂ ਪਿੱਛੇ ਸੇ ਕਹਿੰਦਾ ਦੋ ਜਾਣੇ ਨੇ, ਕੋਈ ਬਾਤ ਨਹੀਂ।
ਮੈਂ ਕਿਹਾ ਕਿਤੇ ਜ਼ਿਆਦਾ ਪੀਂਦੇ ਅਸੀਂ ਤਾਂ ਵੱਧ ਦੇ ਰਹੇ ਆ, ਉਹ ਕਹਿੰਦੇ ਘੱਟ ਪਾ ਦਿਆ ਕਰੋ ਚਾਹ।
ਠੀਕ ਹੈਗਾ, ਬਸ ਬਸ ਬਸ।
ਲੈ ਫੜ, ਚੱਲ ਲੈ ਜਾ,
ਗਰਮੀ ਹੈ ਨਾ, ਗਰਮੀ।
ਮੈਂ ਮੈਂ ਥੋੜੀ ਪੀਣੀ ਹੈ।
ਪੀ ਲੈ ਹੋਰ।
ਕੌਫੀ ਬਣਾ ਕੇ ਦੋ ਮੈਨੂੰ ਵੀ ਚਾਹੀਦੀ, ਮੈਨੂੰ ਬਣਾ ਕੇ ਪਾਣੀ।
ਮੈਂ ਆਪਣੀ ਬਣਾ ਰਹੀ ਆ, ਉਹ ਤਾਂ ਕਹਿੰਦੀ ਮੈਂ ਪੀਣੀ ਨਹੀਂ।
ਅਸਾਂ ਲੋਕਾਂ ਦੇ ਡੱਬੇ 'ਚ ਕਾਫੀ ਪਈ ਆ, ਪੈਕਟ 'ਚ ਕੀ ਆ?
ਉਹ ਕੱਪ ਦੂਜਾ ਲਈ ਨਹੀਂ ਤੇ ਕੱਪ ਗਲਤ ਆ, ਉਹਦੇ ਚ ਮੈਸ਼ ਕਰ ਲੈ।
ਗਲਤ ਹੈ।
ਉਹ ਹੈ ਨਹੀਂ, ਉਹ ਚ ਉਹ ਥੱਲਾ ਤਾਂ ਹੈ ਤੇ ਮੈਸ਼ ਨਹੀਂ ਹੁੰਦੀ ਹੈਗੀ ਚੰਗੀ ਤਰ੍ਹਾਂ, ਉਹ ਤਾਂ ਫੁੱਲਦੀ ਬੜੀ ਆ ਉਹਦੇ।
मैं तो इसमें करूंगा, इसमें।
ਇਹ ਚ ਵੀ ਨਾ ਕਰੀ।
ਇਹ ਚ ਵੀ ਨਾ ਕਰੀ, ਹੁੰਦੀ ਨਹੀਂ ਇਹ ਚ ਵੀ, ਜਿਹਦਾ ਤ- ਤਲਾ ਡੂੰਘਾ ਉਹਦੇ ਚ ਨਹੀਂ ਹੋਣੀ।
ਆ ਗਲਾਸੀ ਲੈ ਲੈ ਪੁੱਤਰ, ਉਹ ਡੂੰਗੀ ਜੀ ਆ।
ਜਿਹੜਾ ਤਲਾ ਸਟ੍ਰੇਟ ਨਹੀਂ ਹੋਇਆ, ਉਹ ਲੈ, ਉਹ ਚੌਰਸ ਕੱਪ ਜਿਹੜਾ ਚਿੱਟਾ।
हाँ
ਇਹ ਆਹ ਲੈ ਲੈ।
हाँ,
ਹਮ ਆਹ ਲੈ ਲੈ, ਆਹ ਲੈ ਲੈ।
ਆ ਚਾਹ ਲੈ ਲਓ ਪੁੱਤ, ਕਹਿੰਦੀ ਜਿਹੜੀ ਚਾਹ ਮਿਸਤਰੀਆਂ ਤੇ ਲਈ ਨਹੀਂ।
ਲੈ ਕਿੰਨੇ ਪੈਕਟ ਕੱਢੇ? ਇੱਕ ਹੋਰ ਕੱਢ ਲੈ ਪੁੱਤਰ।
ਇੱਕੋ ਹੀ ਕੱਟੇ।
ਉਹ ਨਹੀਂ ਵਧੀਆ ਬਣੀ।
ਦੂਜੇ ਨੂੰ ਛੋਟੇ ਨੂੰ ਦੇਣੀ ਏ।
ਸ਼ੁਭ ਨੂੰ ਵੀ ਦੇਣੀ ਆ,
ਉਹਦਾ ਧੋ ਭਲਾ ਕੱਪ ਧੋ ਲੈ ਚੰਗੀ ਤਰ੍ਹਾਂ।
ਕੀੜੀਆਂ ਤਾਂ ਤੈਨੂੰ ਹੈ ਹੀ ਨਹੀਂ ਹੁਣ।
ਹੈਗੀਆਂ ਸੀਗੀ, ਮੈਂ ਆਪ ਮਾਰੀ ਹੈ ਕੀੜੀ।
ਤੂੰ ਤਾਂ ਨਹੀਂ ਪੀਣੀ ਕਾਫੀ ਨਾ?
ਸ਼ੁਭ ਨੂੰ ਵੀ ਦੇਣੀ ਆ, ਫਰੈਪੂਚੀਨੋ ਬਣਾ ਕੇ।
ਮੈਂ ਤਾਂ ਨਹੀਂ ਪੀਣੀ। ਪਤਾ ਨਹੀਂ ਕੀ ਪੀਤਾ ਸੀਗਾ, ਮੈਂ ਨਿੰਬੂ ਪਾਣੀ ਪੀਆ ਤਾਂ ਹੋ ਹੋ ਮਿੱਠਾ ਮਿੱਠਾ ਹੋ ਰੱਖਿਆ।
ਨਿੰਬੂ ਨੀ ਪੀਤਾ, ਰੂਹ ਅਫਜ਼ਾ ਪੀਤਾ।
ਉਹ ਸੱਚ ਰੂਹ ਅਫਜ਼ਾ।
ਅੱਛਾ ਮੇਰੇ
ਲਾ ਲਈ ਤੇ ਬੈੱਡ ਤੇ ਲਾ ਲਾ ਤੇਲ ਸੌਸ ਲਾ ਕੇ।
ਆ ਵੇ ਨਹੀਂ ਤਾਂ ਐਚ ਦੁੱਧ ਗਰਮ ਨਹੀਂ, ਐਚ ਦੁੱਧ ਗਰਮ ਕਰ ਲਈ।
ਰੋਮੀਓ ਨੂੰ ਚੁੱਪ ਕਰ।
ਚਲੋ ਠੰਡੀ ਪੀਣੀ ਹੈ।
ਗਰਮ ਥੋੜੀ ਪੀਣੀ।
ਪਰਨੀਤ, ਪਰਨੀਤ, ਪਰਨੀਤ।
ਸ਼ਾਬਾਸ਼ ਦਮੂ ਤੇਰੇ। ਇਹਦੇ ਦੋ ਪੈਕਟ ਪਾ ਲਈ, ਉਹਨੂੰ ਵੀ ਦੇਣੀ, ਛੋਟੇ ਨੂੰ ਵੀ। ਉਹ ਪਰ ਅੱਗੇ ਅੱਗੇ
ਆਏ ਹਾਏ ਦਮਨ, ਕੱਪ ਟੁੱਟਾ, ਸਾਰੀ ਕਾਫੀ ਡੁੱਲ ਗਈ।
ਤਾਂ ਹੀ ਮੈਂ ਕਹਿ ਰਹੀ ਹਾਂ ਤੁਹਾਨੂੰ।
ਕਲੇਸ਼ੀ ਨੇ ਕਲੇਸ਼ ਪਾਉਣਾ ਹੀ।
ਕੱਪ ਕਿੱਥੇ?
ਦਮੂ ਦੀ ਨੀਂਦ ਪੈ ਗਈ।
ਉਹੀ ਪੈ ਗਈ ਦਮੂ ਤੇਰੀ ਤੇਰੀ ਨੀਤ
ਹੋਰ
ਦਮੂ ਤਾਂ ਕਹਿੰਦੇ ਪੀਣੀ ਨਹੀਂ।
ਪਈ ਹੈ।
ਮੈਂ ਕੱਪ 'ਚ ਨੁਕਸ ਸੀਗਾ, ਮੈਂ ਤੈਨੂੰ ਉਹਦੀ ਕਹਿ ਰਹੀ ਹਾਂ ਫਿਰ।
ਤਾਂ ਹੀ ਕੱਪ ਦੀ ਆਵਾਜ਼ ਹੋਰ ਤਰ੍ਹਾਂ ਆ ਰਹੀ ਸੀ, ਹਨਾ?
ਲੈ ਆਵਾਜ਼ ਕਿ ਉਹ ਦਸ ਵੱਜ ਜਾਂਦੀ ਸੀ।
ਨਹੀਂ ਨਹੀਂ, ਆਵਾਜ਼ ਹੋਰ ਤਰ੍ਹਾਂ ਦੀ ਆਉਂਦੀ ਪਈ ਸੀ ਕੱਪ ਦੀ।
ਵੇਖੀ ਕਿੰਨੀ ਚੰਗੀ।
ਬਸ ਕੌਫੀ ਪੀਣ ਦਾ ਸਵਾਦ
ਹੋਰ ਹੋਰ ਹੈਗੀ ਕਿੰਨੇ ਕੱਪ, ਕਿੰਨੇ ਪੈਕਟ ਪਾਏ?
ਇੱਕੋ ਹੀ ਪਾਇਆ ਯਾਰ।
ਹੀ ਮਰ ਗਿਆ।
ਫਿਰ ਪਾ ਲੈ ਖੰਡ ਹੋਰ।
ਤੇ ਲਿਆਓ ਤਾਂ ਸਹੀ।
ਨਹੀਂ ਤੇ ਇੱਕ ਪੈਕਟ 'ਚ ਮੈਸ਼ ਨਹੀਂ ਹੋਣੀ ਪੁੱਤ, ਚਾਰ ਪੰਜ ਪੈਕਟਾਂ 'ਚ ਮੈਸ਼ ਹੋਣੀ ਹੈ। ਮੈਂ ਦੋ ਪੈਕਟ ਪਾਏ ਨੇ ਆਪਣੇ ਕੱਲੀ ਲਈ।
ਇੱਕ ਬੰਦੇ ਵਾਸਤੇ ਦੋ ਹੈ।
ਹਾਂ,
ਹੋਰ ਪੁੱਤ ਪਾ ਲੈ, ਉਹਨੂੰ ਵੀ ਦੇਣੀ ਛੋਟੇ ਨੂੰ ਵੀ, ਉਹਨੇ ਫੇਰ ਪੁੱਤ ਰੋਣਾ ਈ।
ਜਾਂ ਤਾਂ ਪਾਣੀ ਜ਼ਿਆਦਾ ਪਾ ਲਿਆ ਕਰ, ਫਿਰ ਹੋ ਜਾਂਦੀ ਹੈ ਮੈਸ਼।
ਮੈਂ ਵੱਡੇ ਗਲਾਸ 'ਚ ਹੀ ਕਰ ਲੈਂਦਾ ਸਿਸਟਮ।
ਇਹਨੂੰ ਕਿਹਾ ਤਾਂ ਹੈਗਾ ਗਲਾਸ ਚ ਲੈ ਲੈ।
ਨਹੀਂ ਤੇ ਮੇਰੇ ਪੈਰੀ ਹੱਥ ਲਾ ਕੇ ਗਿਆ ਮਮਾ ਅੱਜ ਸਵੇਰੇ ਸਕੂਲ।
ਉਹੀ।
ਲੈ ਨਾ ਮੰਨ।
ਫਤਿਹ ਫਤਿਹ।
ਨਾ ਤੂੰ ਗਿਆ ਸੀਗਾ, ਫਤਿਹ
ਆ ਕੀ
ਇੱਕ ਕਾਫੀ।
ਵੀ ਗਿਆ ਸੀਗਾ।
ਬਣ ਗਈ ਮੈਂ ਕੌਫੀ ਤਾਂ ਘੱਟ ਆ, ਝੱਗ ਜ਼ਿਆਦਾ।
ਹੋਰ। ਉਹੀ ਦਮੂ ਝੂਠ ਹੀ।
ਲੈ ਚਾਹੇ ਮਾਸੀ ਤੋਂ ਪੁੱਛ ਲਓ, ਇਹਨੇ ਫਤਿਹ ਨੇ ਵੀ ਲਾਏ ਸੀ, ਇਹਨੇ ਵੀ ਲਾਏ ਸੀ। ਇਹ ਮੈਨੂੰ ਕਹਿੰਦਾ ਸੌਰੀ ਦਮੂ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰੂੰਗਾ।
ਮੈਂ ਥੋੜੀ ਅੱਗੇ ਤੋਂ ਮਾਤਾ ਤੇਰੇ ਪੈਰੀ ਹੱਥ ਆ।
ਲੈ ਉਹੀ।
ਨਾਨੀ ਨੂੰ ਚਾਹ ਫੜਾਇਆ ਤੈਨੂੰ।
ਕਹਿੰਦਾ ਦਮੂ ਮੈਂ ਤੇਰੇ ਪੈਰੀ ਹੱਥ ਲਾਣੇ ਨੇ ਕਿਉਂਕਿ ਮੇਰਾ ਸਕੂਲ ਦਾ ਦਿਨ ਵਧੀਆ ਜਾਊਗਾ ਭੈਣਾਂ ਦੇ ਪੈਰੀ ਹੱਥ ਲਾ ਕੇ।
ਆ ਨਾਨੀ ਨੂੰ ਚਾਹ ਦੇ ਆ, ਬਾਹਰ ਬੈਠੀ ਨਾਨੀ।
ਇੰਨੇ ਮਾੜੇ ਵੀ ਦਿਨ।
ਹੈ ਨਹੀਂ ਦਮੂ, ਨਾਨੀ ਉਹ ਗਈ ਹੋਈ ਹੈ ਦਵਾਈ ਲੈਣ।
ਮੇਰਾ ਸਿਰ ਦੁਖਣ ਡਿਆ ਕੌਫੀ ਪੀ ਕੇ, ਤੇ ਕੌਫੀ ਦਾ ਸਾਰਾ ਨਾਸ ਹੀ ਵੱਜ ਗਿਆ। ਕੱਪ ਨਹੀਂ ਮਿਲਿਆ, ਕੱਪ 'ਚ ਕੌਫੀ ਪੀਣ ਦਾ ਸਵਾਦ ਆਉਂਦਾ।
ਹੂੰ, ਗਲਾਸ 'ਚ ਤਾਂ ਦੁੱਧ ਲੱਗੀ ਜਾਂਦਾ।
ਆਪਣੇ ਕੱਪ ਲੈ ਕੇ ਆਵਾਂਗੇ ਉੱਥੋਂ। ਆ ਤਾਂ ਨਿੱਕੇ ਨਿੱਕੇ ਨੇ ਇਹਨਾਂ 'ਚ, ਮੈਨੂੰ ਜੀ ਨਹੀਂ ਕਰਦਾ, ਆਪਣੇ ਕੱਪ ਵੱਡੇ ਨੇ। ਚਲ ਜਾ ਖਾ ਲੈ ਕੁਛ ਜੋ ਖਾਣਾ।
ਬਜਰੀ ਇਹਦੇ ਚ।
ਟਰੈਕਟਰ ਹੀ ਬਾਈ ਦਾ ਵਿੱਚ ਵੜ ਜਾ ਸਰੀਏ ਦੇ। ਸਾਈਡ ਤੇ ਰਹੀ ਜਗ੍ਹਾ ਵਿੱਚ ਨਾ ਵੜੀ ਉਹਦੇ। ਪਾਰਟੀ ਦੇ ਦੇ ਕਰਾ। ਬਸ ਇਧਰੋਂ ਪਾਰਟੀ ਦੇ ਦੇ ਇੱਕ ਨੂੰ। ਉਹਦਾ ਖੁੱਲਾ ਆ ਜਾ ਚੱਕ ਪਹਿਲਾਂ। ਸਾਰਾ ਚੱਕ, ਇਹਨੂੰ ਪਾਰਟੀ ਦੇ ਦੇ। ਆ ਲਾਊਗਾ ਆ ਇਹਨੂੰ ਐ ਘੁਮਾ ਦੇ ਬਸ ਕਰਕੇ ਇੱਕ ਸਾਈਡ ਆ। ਆਏ ਛੱਡ ਦੇ ਇੱਕ ਸਾਈਡ ਚੱਕ ਲਾ। ਚੱਲ। ਬੜਾ ਹੋ ਜਾਣਾ ਕਰਿਆ।
ਬਜਰੀ ਆ ਗਈ ਬਜਰੀ।
ਇਲੈਕਟਰ
ਲਾ ਰਹੇ ਟਰੈਕਟਰ ਤੇ ਹੈਗਾ ਕੋਲ ਕੋਈ?
ਉੱਚ ਹੂੰ।
ਕੌਣ ਹੈ?
ਅੰਕਲ ਨੇ। ਉਹ ਹੁੰਦੀ ਨੀ ਪਈ ਇਹਦੇ ਉੱਤੇ ਉੱਤੇ ਹੋ ਗਈ ਉੱਤੇ।
ਹੋ ਗਈ ਉੱਤੇ।
ਉਹ ਦੇਖ।
ਪਿੱਛੋਂ ਜਾ ਕੇ ਬਣਾ ਕੇ ਲਿਆਉਣੀ ਸੀ ਫਤਿਹ ਯਾਰ। ਤਰਪਾਲ ਉੱਤੇ ਪਾਈ ਹੈ ਫਤਿਹ।
ਤਰਪਾਲ ਉੱਤੇ ਪਈ ਆ।
ਚਲੋ ਜੀ, ਬਾਏ।
ਪਿੱਲਰਾਂ ਵਾਸਤੇ ਸਰੀਆ ਕੱਟ ਹੋ ਰਿਹਾ, ਫਤਿਹ ਬਣਾਊਗਾ ਵੀਡੀਓ। ਲੈ ਫਤਿਹ।
ਚੱਲੀ ਹੁਣ ਪਿੱਲਰ ਪੈਰ ਤੇ ਸਰੀਆ ਕੱਟਿਆ ਜਾ ਰਿਹਾ।
ਫਤਿਹ ਬੋਲ ਨਾ।
ਕੌਣ ਹੈ? ਅੰਕਲ ਨੇ ਬੋਲਦਾ ਹੈਲੋ।
ਪੁੱਛ ਜਾ ਕੇ।
ਬਾਈ ਜੀ, ਕੀ ਕਰ ਰਹੇ ਆ? ਕੀ ਕਰ ਰਹੇ ਆ?
ਤੈਨੂੰ ਨੀ ਪਤਾ ਲੱਗਣ ਦਾ ਬਾਈ ਜੀ ਕੀ ਕਰਦੇ ਨੇ? ਹੈ ਮੂੰਹ ਆ ਰਹੇ ਨੇ, ਦੇਖ ਭਲਾ ਸਭ ਦੇ ਕੈਮਰੇ 'ਚ ਵੇਖ ਲੈ।
ਹੂੰ ਉਹ ਉਹਨਾਂ ਤੋਂ ਪੁੱਛ ਰਹੇ ਆ।
ਹੂੰ ਸਰੀਆ ਕੱਟਦੇ ਨੇ, ਉਹ 'ਚ ਪਾਉਣਗੇ ਨਾ ਇਹ।
ਆ ਦੇਖੋ ਜੀ, ਹਾਏ ਹਾਏ,
ਹਾਂ ਅੰਕਲ, ਅੰਕਲ ਦੱਸ ਦੇ ਤੈਨੂੰ ਯਾਰ ਕਿੰਨੀ ਸੰਘਿਆੜਾ ਨਿਕਲਦਾ, ਅੱਗ ਨਿਕਲਦੀ ਇੱਥੇ ਕਿੱਥਾ ਯਾਰ ਇੱਥੇ।
ਆ ਅੰਕਲ ਆਹ ਕੱਟ ਰਹੇ ਨੇ ਸਰੀਆ ਤੇ ਹੁਣ ਅਮਨ ਮੈਂ ਵਲੌਗ ਬਣਾਉਗੀ ਗਾਇਸ।
ਅੱਛਾ ਹੈ ਨਾ ਗਾਇਸ, ਕਿੱਧਰ ਜਾਏਗਾ?
ਅਮਨ ਨੇ ਫੜ ਲੈ।
ਹੈ ਗਾਇਸ, ਤੂੰ ਕਿੱਧਰ ਜਾਏਗਾ? ਫਤਿਹ ਨੋ ਫਤਿਹ, ਕਿਵੇਂ ਸਮੈਲ ਆਉਂਦੀ ਨਾ ਹਣਾ?
ਇਹ ਆਂਦੀ ਤੇ ਉਹਦੀ ਵੀ ਆਂਦੀ।
ਉਹਦੀ ਆਉਂਦੀ ਸੀਮਟ ਵਾਲਿਆਂ ਦੀ, ਸਰੀਏ ਦੀ। ਫਤਿਹ ਨਾ ਗਰਮ ਹੋਣਗੇ। ਹਾਏ ਫਤਿਹ, ਉਹਦੇ ਨੂੰ ਚੱਲਦਾ ਫੁੱਲ ਝੜੀ ਵਾਂਗੂ।
ਫੁੱਲ ਝੜੀ।
ਹੂੰ ਹੂੰ।
ਲਓ ਜੀ, ਨਾਲ ਨਾਲ ਮਿਸਤਰੀਆਂ ਦਾ ਕੰਮ ਚੱਲ ਰਿਹਾ ਤੇ ਇੱਧਰ ਆਪਾਂ ਸੂਟਾਂ ਦੀ ਵੀਡੀਓ ਸ਼ੂਟ ਕਰਨ ਲੱਗੇ ਹਾਂ। ਟੀ ਸਟਾਰ ਦੀ ਕਲੈਕਸ਼ਨ ਆਈ ਜੀ, ਬੜੀ ਸੋਹਣੀ, ਮੈਚਿੰਗ ਸੂਟ ਆਏ ਨੇ ਬੜੇ ਪਿਆਰੇ। ਆਹ ਕਰੀਮ ਕਲਰ ਹੈ, ਬਾਕੀ ਤੁਸੀਂ ਪੰਜਾਬੀ ਪਹਿਰਾਵੇ ਤੇ ਜਾ ਕੇ ਦੇਖ ਲਿਓ। ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਅੱਠ ਕਲਰ ਨੇ, ਬੜੇ ਪਿਆਰੇ ਨੇ। ਟੀ ਸਟਾਰ ਦੀ ਕਲੈਕਸ਼ਨ ਹੈ, ਕਾਟਨ ਦੇ ਸੂਟ ਨੇ, ਮੈਚਿੰਗ ਸੂਟ ਨੇ, ਬਿਨਾਂ ਲਾਈਨਿੰਗ ਤੋਂ ਬਣਵਾ ਸਕਦੇ ਤੁਸੀਂ ਆਰਾਮ ਨਾਲ। ਇਹ ਲਾਈਨਿੰਗ ਤੋਂ ਬਿਨਾਂ ਬਣ ਜਾਣਗੇ ਵਧੀਆ। ਬਾਕੀ ਤੁਸੀਂ ਪੰਜਾਬੀ ਪਹਿਰਾਵੇ ਨੂੰ ਸਬਸਕ੍ਰਾਈਬ ਕਰ ਲਓ, ਉੱਥੇ ਜਾ ਕੇ ਦੇਖ ਲਿਓ ਵੀਡੀਓ, ਠੀਕ ਹੈ ਜੀ, ਸਾਰੀ ਇਹਦੀ।